ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankotstarmedia, ਮੈਂ ਤੁਹਾਡਾ ਦੋਸਤ ਮਾਨਵ। ਹਲਕਾ ਭੋਆ ਦਾ ਪਿੰਡ ਪੈਂਦਾ ਹੈ ਖੁਸ਼ੀ ਨਗਰ, ਜਿੱਥੇ ਕਿ ਬਹੁਤ ਹੀ ਮੰਦਭਾਗੀ ਖਬਰ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਤਿੰਨ ਬੱਚਿਆਂ ਦੀ ਮਾਂ ਹੋਈ ਪ੍ਰੇਮੀ ਸੰਗ ਫਰਾਰ, ਆਖਿਰ ਕੀ ਹੈ ਇਹਨਾਂ ਬੱਚਿਆਂ ਦਾ ਕਸੂਰ? ਅੱਜ ਵੀ ਕਰਦੇ ਨੇ ਆਪਣੀ ਮਾਂ ਦੀ ਭਾਲ। ਦੇਖੋ ਤੁਸੀਂ ਵੀ ਪੂਰੀ ਖਬਰ, ਕੀ ਹੈ ਆਖਰ ਇਹ ਪੂਰਾ ਮਾਮਲਾ।
ਕੀ ਨਾਂ ਤੇਰਾ?
ਲਖਵਿੰਦਰ ਕੌਰ।
ਵਿੱਚ ਕੀ ਕਾਰਨ ਹੈਗਾ ਤੁਸੀਂ ਮੰਮੀ ਦੀਆਂ ਫੋਟੋਆਂ ਦਿਖਾ ਰਹੇ ਹੋ, ਅਹ ਤੁਸੀਂ ਥੋੜਾ ਪਰੇਸ਼ਾਨ ਜਿਹੇ ਲੱਗ ਰਹੇ ਹੋ?
ਹਾਂਜੀ।
ਕੀ ਗੱਲ ਹੈਗੀ ਹੈ?
ਘਰ ਵਿੱਚ ਮੰਮਾ ਤੇ ਪਾਪਾ ਦੀ ਲੜਾਈ ਹੋਈ ਸੀ, ਮੰਮਾ ਕਿਸੇ ਮੁੰਡੇ ਨਾਲ ਭੱਜ ਗਈ ਆ। ਹਾਂਜੀ।
ਕਿੱਥੋਂ ਦਾ ਮੁੰਡਾ ਪਤਾ?
ਪਿੰਡ ਦਾ ਹੀ ਆ।
ਕਿੰਨੀ ਦੇਰ ਹੋ ਗਈ ਬੱਚੇ?
ਹੋ ਗਈ ਉਹਨੇ ਕੋਈ ਸ- ਚਾਰ ਚੌਥੇ ਮਹੀਨੇ ਦੀ ਸਤਾਈ ਤਰੀਕ ਗਈ ਸੀ।
ਫਿਰ ਨਹੀਂ ਆਈ?
ਨਹੀਂ।
ਤੇ ਤੁਹਾਨੂੰ ਕਿੱਥੇ ਅਹ, ਘਰੋਂ ਛੱਡ ਕੇ ਚਲ ਗਈ ਤੁਹਾਨੂੰ ਵੀ?
ਹਾਂਜੀ, ਜੀ ਤਾਰਾਗੜ੍ਹ।
ਤਾਰਾਗੜ੍ਹ ਕੌਣ ਕੌਣ ਸੀਗਾ?
ਮੈਂ ਤੇ ਇਹੀ ਤੇ ਮੰਮਾ ਸੀ।
ਅੱਛਾ, ਕੀ ਕਹਿੰਦੀ ਤੁਹਾਨੂੰ?
ਕਹਿੰਦੇ ਮੈਂ ਆ ਜਾਵਾਂਗੀ।
ਫਿਰ ਨਹੀਂ ਆਈ?
ਹਾਂਜੀ।
ਅੱਛਾ, ਉਹਦੇ ਬਾਅਦ ਕਦੇ ਮਿਲੀ ਕਦੇ?
ਉਹਦੇ ਨਹੀਂ।
ਹੁਣ ਕੀ ਪਾਪਾ ਨੂੰ ਵੀ ਤੰਗ ਕਰਨ ਡਈ ਉਹ?
ਹਾਂਜੀ।
ਕੀ ਕਹਿੰਦੀ ਹੈ?
ਖਰਚਾ ਮੰਗਣ ਦੇ ਪਏ ਆ।
ਕਿੰਨੇ ਭੈਣ ਭਰਾ ਤੁਸੀਂ?
ਤਿੰਨ।
ਮੰਮਾ ਤੁਹਾਡੀ ਦਾ ਪਹਿਲੇ ਵੀ ਵਿਆਹ ਹੋਇਆ ਜੀ?
ਹਾਂਜੀ।
ਹਾਂ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਹੈ ਜੁੱਤੇਵੀਰ।
ਬੱਚੇ, ਕੀ ਗੱਲਬਾਤ ਹੋਈ ਹੈ? ਮੰਮੀ ਕਿੱਥੇ ਹੈ?
ਮੇਰੀ ਮੰਮਾ ਮੈਨੂੰ ਨਹੀਂ ਪਤਾ ਕਿ ਮੁੰਡੇ ਨਾਲ ਭੱਜ ਗਈ ਆ ਤੇ ਨਾ ਸਾਨੂੰ ਨਾ ਤਾਰਾਗੜ੍ਹ ਛੱਡ ਗਈ ਸੀ। ਅਬ ਆਪਾਂ ਫਿਰ ਬੱਸੇ ਬਿਠਾ ਤਾ ਸੀ ਸਾਨੂੰ।
ਕੀ ਕਹਿ ਕੇ ਗਈ ਫਿਰ?
ਸਾਨੂੰ ਸਾਨੂੰ ਕਹਿੰਦੀ ਅਬ ਮੈਂ ਆਵਾਂਗੀ, ਫਿਰ ਸਾਨੂੰ ਨਹੀਂ ਪਤਾ ਹੁਣ ਕਿੱਥੇ ਰਹਿੰਦੀ ਆ। ਮੇਰੀ ਵੱਡੀ ਭੈਣ ਰਹਿੰਦੀ ਆ ਦੇਵੀਦਾਸ ਅਤੇ ਰਹਿੰਦੀ ਨਾਨਕੇ।
ਅੱਛਾ, ਤੇ ਫਿਰ ਮੰਮੀ ਦੀ ਯਾਦ ਨਹੀਂ ਆਉਂਦੀ?
ਆਉਂਦੀ ਆ।
ਹੂੰ। ਤੇ ਲੱਗਾ ਪਤਾ ਕੁਛ ਮੰਮੀ ਕਿੱਥੇ ਹੈ?
ਮੈਨੂੰ ਨਹੀਂ ਪਤਾ।
ਕਹਿ ਰਹੇ ਤੂੰ ਕਹਿ ਰਹੇ ਵੀ ਕਿਸੇ ਨਾਲ ਚੱਲ ਗਈ।
ਹਾਂ।
ਉਹ ਕਿੱਥੋਂ ਦਾ ਜਿਹਦੇ ਨਾਲ ਗਈ ਹੈ, ਪਤਾ ਕੁਛ?
ਹਾਂ, ਮੈਨੂੰ ਪਤਾ ਹੈ, ਸਾਡੇ ਪਿੰਡ ਦਾ ਹੀ, ਖੁਸ਼ੀ ਨਗਰ ਦਾ।
ਅੱਛਾ, ਤੇ ਦੁਬਾਰਾ ਮੰਮੀ ਨੂੰ ਆਈ ਨਹੀਂ ਤੁਹਾਡੇ ਕੋਲ?
ਹਾਂਜੀ, ਨਹੀਂ।
ਚਾਹੁੰਦੇ ਹੋ ਮੰਮੀ ਆਏ?
ਹਾਂ, ਚੱਲ।
ਪਾਪਾ ਨੂੰ ਵੀ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ?
ਹਾਂਜੀ।
ਕੌਣ ਕਰਦਾ ਪਿਆ ਤੰਗ?
ਪਾਪਾ ਨੂੰ ਕਰਦੇ ਆ ਤੰਗ, ਮੰਮਾ ਕਰਦੇ ਆ ਅਤੇ
ਪਾਪਾ ਠੀਕ ਨੇ ਵੈਸੇ ਤੁਹਾਡੇ?
ਹਾਂ, ਮੇਰੇ ਪਾਪਾ ਠੀਕ ਹੈ।
ਪਾਪਾ ਮੰਮਾ ਨੂੰ ਤੰਗ ਤਾਂ ਨਹੀਂ ਕਰਦੇ?
ਨਹੀਂ।
ਹਾਂਜੀ ਭਾਈ, ਕੀ ਨਾਮ ਹੈ?
ਸੁਖਦੇਵ ਰਾਜ।
ਜੀ, ਕਿੱਥੇ ਰਹਿੰਦੇ ਜੋ ਤੁਸੀਂ ਹਾਲੇ?
ਮੈਂ ਖੁਸ਼ੀ ਨਗਰ ਰਹਿੰਦਾ ਹਾਲੇ।
ਕੀ ਗੱਲਬਾਤ ਹੋਈ ਹੈ? ਬੱਚੇ ਵੀ ਦੁਖੀ ਹੈ, ਤੁਸੀਂ ਵੀ ਦੁਖੀ ਹੋ, ਕੀ ਗੱਲ ਹੈ?
ਘਰ ਦੀ ਮੇਰੀ ਦਾ ਪਹਿਲਾਂ ਵੀ ਵਿਆਹ ਹੋਇਆ ਸੀ, ਉਹਦਾ ਪਹਿਲਾਂ ਵੀ ਤਲਾਕ ਹੋਇਆ ਦਾ ਸੀ। ਬਾਅਦ 'ਚ ਮੇਰੇ ਨਾਲ ਵਿਆਹ ਹੋ ਗਿਆ ਅਤੇ ਮੈਨੂੰ ਵੀ ਬੱਚੇ ਮੇਰੇ ਛੱਡ ਗਈ ਤਾਰਾਗੜ੍ਹ। ਤਾਰਾਗੜ੍ਹ ਛੱਡ ਕੇ ਬਾਅਦ 'ਚ ਮੁੜ ਕੇ ਆਈ ਨਹੀਂ।
ਕੀ ਲੱਗਦਾ ਕੀ ਕਾਰਨ ਨਹੀਂ ਆਈ?
ਕਾਰਨ ਬੱਚਿਆਂ ਨੂੰ ਕਹਿੰਦੀ ਮੈਂ ਆ ਜਾਂਗੀ ਵਾਪਸ, ਦੁਬਾਰਾ ਆਈ ਨਹੀਂ ਹੈਗੀ। ਉਲਟ ਪਹਿਲਾਂ ਪਿਓਕੇ ਰਹਿੰਦੀ, ਹੁਣ ਨਹੀਂ ਪਤਾ ਕਿੱਥੇ ਰਹਿੰਦੀ ਹੈਗੀ।
ਕਿੱਥੇ ਗਈ?
ਪਿੰਡ ਦੇਵੀਦਾਸ ਹੈਗਾ ਉਹਦੇ ਪਿਓਕਿਆਂ ਦਾ।
ਨਹੀਂ, ਅਹਲੇ ਕਿੱਥੇ, ਮਤਲਬ ਤੁਹਾਨੂੰ ਲੱਗਾ ਪਤਾ ਕਿੱਥੇ ਚੱਲ ਗਈ, ਕਿਉਂ ਛੱਡ ਗਈ?
ਨਹੀਂ, ਮੈਨੂੰ ਸਰ ਕੋਈ ਪਤਾ ਨਹੀਂ ਲੱਗਾ ਇਸ ਚੀਜ਼ ਦਾ ਨਹੀਂ ਮੈਨੂੰ ਪਤਾ ਵੀ ਕਿੱਥੇ ਰਿਹਾ ਰਹਿ ਰਹੀ ਹੈ, ਕਿੱਥੇ ਨਹੀਂ ਰਹਿ ਰਹੀ।
ਇਹ ਇਕੱਲੀ ਰਹਿ ਰਹੀ ਹੈ ਕੁਛ ਇੱਦਾਂ ਦਾ ਕੁਛ?
ਨਹੀਂ, ਕਿਸੇ ਦਾ ਰਿਲੇਸ਼ਨ ਨਾਲ ਰਹਿਣ ਡਈ ਹੈ।
ਕਿੱਥੋਂ ਦਾ ਹੈਗਾ ਜਿਹਦੇ ਨਾਲ ਰਿਲੇਸ਼ਨ, ਪਤਾ?
ਪਿੰਡ ਦੇ ਬੰਦਾ।
ਕਿੰਨੀ ਦੇਰ ਹੋ ਗਈ ਉੱਥੋਂ ਘਰੋਂ ਗਏ?
ਇੱਥੇ ਚੌਥੇ ਮਹੀਨੇ ਸਤਾਈ ਤਰੀਕ ਦੀ ਗਈ ਆ।
ਅੱਛਾ, ਫਿਰ ਕੰਪਲੇਨ ਵਗੈਰਾ ਕੋਈ ਦਿੱਤੀ ਤੁਸੀਂ?
ਸਾਰਾ ਸੁਣਾਈ ਤਾਰਾਗੜ੍ਹ ਮੈਂ ਜਾਂਦਾ, ਉਹ ਮੇਰੀ ਸੁਣਾਈ ਨਹੀਂ ਹੁੰਦੀ ਹੈਗੀ। ਉਲਟਾ ਮੇਰੇ ਪਰ ਉਹਨਾਂ ਕਰਤਾ ਖਰਚੇ ਦਾ ਦਾਅਵਾ ਕਰਤਾ ਮੁਕੇਰੀਆਂ।
ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਮੇਰੇ ਦੋ ਤਿੰਨ ਬੱਚੇ ਆ ਮੇਰੇ। ਇੱਕ ਗੁਰਪ੍ਰੀਤ ਆ ਕੁੜੀ ਮੇਰੀ, ਉਹ ਨਾਨਕੇ ਰਹਿ ਦੀ ਆ ਇਸ ਟਾਈਮ। ਲਖਵਿੰਦਰ ਕੌਰ ਮੇਰੇ ਕੋਲ ਰਹਿਣ ਡਈ ਆ ਅਤੇ ਯੁੱਧਵੀਰ ਸਿੰਘ ਮੁੰਡਾ ਮੇਰੇ ਕੋਲ ਰਹਿਣ ਡਿਆ।
ਕੀ ਉਮਰ ਹੈ ਬੱਚਿਆਂ ਦੀ?
ਬੱਚੇ ਇੱਕ ਹੋਣੀ ਆ ਕੋਈ ਚੌਦਾਂ ਸਾਲ ਦੀ ਬ ਬੱਚੀ ਆ ਇੱਕ ਗੁਰਪ੍ਰੀਤ। ਜਿਹੜੀ ਦੂਜੀ ਕੁੜੀ ਆ ਲਖਵਿੰਦਰ ਕੌਰ, ਉਹ ਹੋਣੀ ਆ ਕੋਈ ਬਾਰਾਂ ਕੁ ਸਾਲ ਦੀ, ਅੱਠ ਨੌ ਸਾਲ ਦਾ ਮੁੰਡਾ ਆ।
ਤੇ ਬੱਚੇ ਫਿਰ ਮਾਂ ਨੂੰ ਤੋਰਦੇ ਹੋਣਗੇ?
ਹਾਂਜੀ ਹਾਂਜੀ, ਮੁੰਡੇ ਰੋਂਦੇ ਨੇ, ਬੱਚੇ ਰੋਂਦੇ ਆ ਵੀ ਮਾਂ ਜੋ ਲਿਆ ਕੇ, ਅਤੇ ਮੈਂ ਮਾਂ ਕਿੱਥੋਂ ਲਿਆਵਾਂ ਲਿਆ ਕੇ।
ਕੀ ਮੰਗ ਕਰਦੇ ਤੁਸੀਂ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ।